ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਦੋ ਸਬਜੈਕਟ ਆ ਜਿਹੜੇ ਉਹ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ, ਬਿਲਕੁਲ ਫ੍ਰੀ ਦੇ ਵਿੱਚ। Theory classes as well as M C Q classes ਹੈ ਜਿਹੜੇ ਤੁਹਾਨੂੰ ਪ੍ਰੋਵਾਈਡ ਕਰਾਏ ਜਾ ਰਹੇ ਆ। ਤਾਂ ਆਪਾਂ ਹਿਸਟਰੀ ਦੇ ਵਿੱਚੋਂ ਰਾਜੇ ਏਸ਼ੀਅਨ ਹਿਸਟਰੀ ਹੈ ਜਿਹੜੀ ਉਹਨੂੰ ਕਵਰ ਕਰ ਚੁੱਕੇ ਹਾਂ। ਹੁਣ ਆਪਣਾ ਜਿਹੜਾ ਹੈਗਾ ਮੱਧਕਾਲੀਨ ਭਾਰਤ ਦਾ ਇਤਿਹਾਸ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚੋਂ ਆਪਾਂ Delhi Sultanate ਵਾਲੇ ਟੌਪਿਕ ਤੇ ਆ, ਇਲਤੁਤਮਿਸ਼ ਤੱਕ ਆਪਾਂ ਕਰ ਚੁੱਕੇ ਹਾਂ। ਅੱਜ ਵਾਲਾ ਟੌਪਿਕ ਆਪਣਾ ਹੋਊਗਾ ਰਾਜੇ Razia Sultana, ਜੋ ਕਿ ਇਲਤੁਤਮਿਸ਼ ਦੀ ਪੁੱਤਰੀ ਸੀਗੀ, ਪਹਿਲੀ ਮਹਿਲਾ ਸੁਲਤਾਨ ਸੀ ਰਾਜੇ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸਭ ਤੋਂ ਪਹਿਲਾਂ ਕੁਤਬਦੀਨ ਐਬਕ ਬੈਠਦੇ ਆ ਰਾਜੇ, ਇਹਨਾਂ ਦੀ ਤਰਤੀਬ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਆ। ਕੁਤਬਦੀਨ ਐਬਕ ਬੈਠਦੇ ਆ, ਫਿਰ ਉਸ ਤੋਂ ਬਾਅਦ ਆਰਾਮ ਸ਼ਾਹ ਆਉਂਦਾ, ਆਰਾਮ ਸ਼ਾਹ ਤੋਂ ਬਾਅਦ ਇਲਤੁਤਮਿਸ਼ ਆਉਂਦਾ ਰਾਜੇ, ਇਲਤੁਤਮਿਸ਼ ਤੋਂ ਬਾਅਦ ਰੁਕਨ ਉਦ ਦੀਨ ਫਿਰੋਜ਼ ਸ਼ਾਹ ਆਉਂਦਾ, ਰੁਕਨ ਉਦ ਦੀਨ ਫਿਰੋਜ਼ ਸ਼ਾਹ, ਤੇ ਫਿਰ Razia Sultana ਆਉਂਦੀ ਹੈ। ਠੀਕ ਆ, ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ Razia Sultana ਵਾਲਾ ਟੌਪਿਕ ਕਵਰ ਕਰਾਂਗੇ ਬਈ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਹਰ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਬਈ, ਸਾਰੇ ਜਾਣੇ ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਜੇ ਕਲਾਸ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ ਤਾਂ ਬਈ ਲਾਈਕ ਜ਼ਰੂਰ ਕਰਿਆ ਕਰੋ ਤੇ ਫੀਡਬੈਕ ਵੀ ਜ਼ਰੂਰ ਦਿਆ ਕਰੋ। ਜਿਹੜੇ ਬੱਚੇ ਨਵੇਂ ਹੁੰਦੇ ਆ ਰਾਜੇ, ਚੈਨਲ ਦੇ ਨਾਲ ਪਹਿਲੀ ਵਾਰ ਜੁੜਦੇ ਆ, ਪਹਿਲੀ ਵਾਰੀ ਆਪਣੀ ਕਲਾਸ ਨੂੰ ਵਾਚ ਕਰਦੇ ਆ, ਉਹ ਚੈਨਲ ਤੇ ਜ਼ਰੂਰ ਸਾਰੇ ਵੀਡੀਓਜ਼ ਜਿਹੜੇ ਉਹਨਾਂ ਨੂੰ ਵਾਚ ਕਰਿਓ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਆ, ਤਾਂ ਬੱਚੇ ਆਪਾਂ ਸ਼ੁਰੂ ਕਰਦੇ ਹਾਂ। Razia Sultana ਆਪਣੀ ਅੱਜ ਦੀ ਕਲਾਸ ਆ। Razia Sultana ਰਾਜੇ ਪਹਿਲੀ ਮਹਿਲਾ ਸੁਲਤਾਨ ਸੀਗੀ, ਪਹਿਲੀ ਮਹਿਲਾ ਸੁਲਤਾਨ ਸੀਗੀ, ਜਿਹਦਾ ਸਮਾਂ ਸੀ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ। ਤੇ ਰਾਜੇ ਇਹ ਹੀ ਪਹਿਲੀ ਮਹਿਲਾ ਸੁਲਤਾਨ ਸੀਗੀ ਜੋ ਪ੍ਰਤੱਖ ਰੂਪ ਦੇ ਵਿੱਚ ਜਿਹੜੀ ਦਿੱਲੀ ਦੀ ਜਨਤਾ ਦੁਆਰਾ ਚੁਣੀ ਗਈ ਸੀ ਲੋਕਤੰਤਰਿਕ ਢੰਗ ਦੇ ਨਾਲ। ਦਿੱਲੀ ਦੀ ਜਨਤਾ ਦੁਆਰਾ ਰਾਜੇ ਮਤਲਬ ਜਿਵੇਂ ਪਹਿਲਾਂ ਜੋ ਵੀ ਸ਼ਾਸਕ ਹੋਏ ਸੀਗੇ, ਜਿਵੇਂ ਉਹ ਆਉਂਦੇ ਸੀਗੇ, ਉਹਨਾਂ ਦਾ ਪੁੱਤਰ ਜਾਂ ਕੋਈ ਵੀ ਵੀ ਜਿਹੜਾ ਹੁੰਦਾ ਸੀ ਉਹ ਗੱਦੀ 'ਤੇ ਬੈਠਦਾ ਜਾਂਦਾ ਸੀ, ਜਾਂ ਵੀ ਜਾਣੀ ਕਿ ਜਿੱਤ ਕੇ ਉਸ ਸਾਮਰਾਜ ਨੂੰ ਮਿਲਾ ਕੇ ਜਿਹੜਾ ਰਾਜਗੱਦੀ ਉਹਨੂੰ ਪ੍ਰਾਪਤ ਕਰ ਲਿਆ ਜਾਂਦਾ ਸੀ, ਹੈ ਨਾ। ਬਟ ਜਦੋਂ ਇਹ ਜਿਹੜੀ Razia Sultana ਸੀਗੀ, ਜਦੋਂ ਇਹਨੇ ਜਿਹੜਾ ਹੈਗਾ ਇਲਤੁਤਮਿਸ਼ ਦਾ ਸਾਥ ਦਿੱਤਾ ਸੀਗਾ ਜਿਹੜਾ ਹੈਗਾ ਗਵਾਲੀਅਰ ਅਭਿਆਨ ਦੇ ਵਿੱਚ, ਤਾਂ ਉੱਥੇ ਜਿੱਤਣ ਤੋਂ ਬਾਅਦ ਜਦੋਂ ਇਲਤੁਤਮਿਸ਼ ਨੇ ਇਹ ਕਹਿਤਾ ਸੀਗਾ ਕਿ ਘੋਸ਼ਣਾ ਕੀਤੀ ਸੀ ਕਿ ਜਿਹੜੀ Razia Sultana ਹੈਗੀ ਉਹ ਮੇਰੀ ਅਗਲੀ ਉੱਤਰਾਧਿਕਾਰੀ ਹੋਊਗੀ। ਬਟ ਜਿਹੜੇ ਚਾਲੀਸਾ ਦੇ ਸਰਦਾਰ ਸੀਗੇ, ਚਹਿਲਗਾਨੀ ਦੇ ਸਰਦਾਰ ਸੀਗੇ ਰਾਜੇ, ਉਹਨਾਂ ਨੂੰ ਇਹ ਚੀਜ਼ ਨਹੀਂ ਸੀਗੀ ਚੰਗੀ ਲੱਗੀ ਕਿ ਕੋਈ ਜਿਹੜੀ ਹੈਗੀ ਔਰਤ ਸਾਡੇ ਉੱਤੇ ਸ਼ਾਸਨ ਕਰੇ, ਤਾਂ ਇਸੇ ਕਰਕੇ ਉਹਨਾਂ ਨੇ ਉਹਦਾ ਵਿਰੋਧ ਕੀਤਾ ਸੀ। ਅਤੇ ਫਿਰ ਸ਼ਾਹ ਤੁਰਕਾਨ, ਜੋ ਕਿ ਇਲਤੁਤਮਿਸ਼ ਦੀ ਪਤਨੀ ਸੀਗੀ, ਉਹਨੇ ਵੀ ਉਦੋਂ ਰਾਜਿਆਂ ਦੇ ਅਲੱਗ-ਅਲੱਗ ਵਿਆਹ ਹੁੰਦੇ ਹੁੰਦੇ ਸੀਗੇ ਨਾ ਕਾਫੀ ਜ਼ਿਆਦਾ, ਤਾਂ ਸ਼ਾਹ ਤੁਰਕਾਨ ਜਿਹੜੀ ਉਹਦੀ ਪਤਨੀ ਸੀਗੀ, ਉਹਨੇ ਆਪਣੇ ਪੁੱਤਰ ਫਿਰੋਜ਼ ਸ਼ਾਹ, ਰੁਕਨੁੱਦੀਨ ਫਿਰੋਜ਼ ਸ਼ਾਹ ਨੂੰ ਜਿਹੜੇ ਚਹਿਲਗਾਨੀ ਦੇ ਮੈਂਬਰ ਸੀਗੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਰਾਜਗੱਦੀ 'ਤੇ ਬਿਠਾਤਾ।
ਬਟ ਜਿਹੜੀ Razia Sultana ਸੀ ਰਾਜੇ, ਫਿਰ ਉਹ ਜਦੋਂ ਸ਼ੁੱਕਰਵਾਰ ਵਾਲੇ ਦਿਨ, ਜਦੋਂ ਜੁਮੇ ਦੀ ਨਮਾਜ਼ ਹੁੰਦੀ ਹੈ ਸ਼ੁੱਕਰਵਾਰ ਵਾਲੇ ਦਿਨ ਜਿਹੜਾ ਹੈਗਾ ਇਹ ਇਸਲਾਮ ਧਰਮ ਦੇ ਵਿੱਚ, ਤਾਂ ਲਾਲ ਵਸਤਰ ਪਹਿਨ ਕੇ ਰਾਜੇ ਉਹ ਲੋਕਾਂ ਕੋਲੇ ਜਾਂਦੀ ਹੈ ਤੇ ਆਪਣੇ ਪਿਤਾ ਦੇ ਨਿਰਣੇ ਬਾਰੇ ਉਹਨਾਂ ਲੋਕਾਂ ਨੂੰ ਦੱਸਦੀ ਹੈ ਵੀ ਮੇਰੇ ਪਿਤਾ ਨੇ ਜਿਹੜਾ ਹੈਗਾ ਇਹ ਐਲਾਨ ਕੀਤਾ ਸੀਗਾ ਕਿ ਮੇਰੀ ਜਿਹੜੀ ਅਗਲਾ ਉੱਤਰਾਧਿਕਾਰੀ ਹੈ ਉਹ Razia Sultana ਹੋਊਗੀ। ਤਾਂ ਫਿਰ ਲੋਕਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਲੋਕਤੰਤਰਿਕ ਰੂਪ ਦੇ ਵਿੱਚ, ਜਿਹੜਾ ਪ੍ਰਤੱਖ ਰੂਪ ਦੇ ਵਿੱਚ ਜਿਹੜਾ ਹੈਗਾ Razia Sultana ਨੂੰ ਆਪਣੀ ਅਗਲੀ ਸੁਲਤਾਨ ਜਿਹੜਾ ਹੈਗਾ ਉਹ ਮੰਨਿਆ ਸੀ। ਤੇ Razia Sultana ਦੇ ਜਾਂ ਰਾਜੇ ਸੁਲਤਾਨ ਬਣਨ ਤੇ ਵਿਰੋਧ ਕਿਹਨੇ ਕਿਹਨੇ ਕੀਤਾ ਸੀਗਾ? ਤਾਂ ਜਿਹੜਾ ਹੈਗੇ ਉਹਨਾਂ ਦੇ ਵਜ਼ੀਰ ਸੀਗੇ ਨਿਜ਼ਾਮੂ ਮੁਲਕ ਜੁਨੈਦੀ, ਉਹਨੇ ਵਿਰੋਧ ਕੀਤਾ ਸੀਗਾ। Razia Sultana ਦੇ ਰਾਜੇ ਤਿੰਨੋਂ ਭਰਾਵਾਂ ਨੇ ਉਹਦਾ ਵਿਦਰੋਹ ਕੀਤਾ ਸੀ। ਰੁਕਨਉদ্ਦੀਨ ਫਿਰੋਜ਼ ਸ਼ਾਹ ਜੋ ਗੱਦੀ ਤੇ ਬੈਠਦਾ, ਜਿਹਨੂੰ ਉਤਾਰ ਕੇ ਬਾਅਦ ਚ Razia Sultana ਬੈਠਦੀ ਆ। ਫਿਰ Behram sah ਰਾਜੇ, ਇਹ ਵੀ ਜਿਹੜਾ ਹੈਗਾ Razia Sultana ਨੂੰ ਕੈਦ ਕੈਦੀ ਕੈਦ ਕਰਵਾ ਦਿੰਦਾ ਹੁੰਦਾ ਰਾਜੇ, ਆਪਾਂ ਅੱਗੇ ਡਿਟੇਲ 'ਚ ਪੜ੍ਹਦੇ ਹਾਂ। ਤੇ ਉਦੋਂ ਬਾਅਦ ਇਹ ਗੱਦੀ ਤੇ ਬੈਠਦਾ। ਫਿਰ ਉਹਦਾ ਜਿਹੜਾ ਪੁੱਤਰ ਹੁੰਦਾ ਅਲਾਉਦੀਨ ਮਸੂਦ ਸ਼ਾਹ, ਉਹ ਆਉਂਦਾ। ਤਾਂ ਇਹ ਤਿੰਨੇ ਆ ਜਿਹੜੇ ਹੈਗੇ ਇਹ Razia Sultana ਦਾ ਵਿਰੋਧ ਕਰਦੇ ਆ ਰਾਜੇ। ਇਸ ਤੋਂ ਇਲਾਵਾ ਤੁਰਕ ਚਹਿਲਗਾਨੀ ਦੇ ਜਿਹੜੇ ਸਰਦਾਰ ਆ ਉਹ ਵੀ ਵਿਰੋਧ ਕਰਦੇ ਆ। ਅਸਲ ਦੇ ਵਿੱਚ ਕੀ ਸੀ ਰਾਜੇ, ਜਿਹੜੇ ਤੁਰਕ ਚਹਿਲਗਾਨੀ ਜਿਹਨੂੰ ਇਲਤੁਤਮਿਸ਼ ਨੇ ਸ਼ੁਰੂ ਕੀਤਾ ਸੀ ਨਾ, ਇਹ ਬਾਰਾਂ ਸੌ ਛੱਤੀ ਤੋਂ ਲੈ ਕੇ ਨਾ ਜਿਹੜੇ ਅੱਗੇ ਰਾਜੇ ਆਉਂਦੇ ਆ, ਜਿੰਨਾ ਟਾਈਮ ਬਲਬਨ ਨਹੀਂ ਆਉਂਦਾ, ਤਾਂ ਬਲਬਨ ਤੋਂ ਪਹਿਲਾਂ ਤੱਕ ਜਿਹੜੇ ਹੈਗਾ ਇਹ ਜਿਹੜੀ ਸਾਰੀ ਵਾਂਗਡੋਰ ਤਕਰੀਬਨ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਹੁੰਦੀ ਹੈ। ਜੋ ਕੁਝ ਇਹ ਚਾਹੁੰਦੇ ਆ ਉਹੀ ਸਾਰਾ ਕੁਝ ਹੋਈ ਜਾਂਦਾ। ਇਸੇ ਕਰਕੇ ਜਦੋਂ ਬਲਬਨ ਗੱਦੀ ਤੇ ਬੈਠਦਾ ਨਾ, ਤਾਂ ਪਹਿਲਾਂ ਸਭ ਤੋਂ ਇਹਨਾਂ ਨੂੰ ਹੀ ਖਤਮ ਕਰਦਾ, ਕਿਉਂਕਿ ਉਹਨੂੰ ਹੁੰਦਾ ਕਿ ਇਹ ਮੇਰੇ ਵਾਸਤੇ ਸਭ ਤੋਂ ਵੱਡੀ ਰੁਕਾਵਟ ਬਣਨਗੇ, ਠੀਕ ਆ। ਤਾਂ ਜਿਵੇਂ ਜਿਵੇਂ ਅੱਗੇ ਟੌਪਿਕ ਆਈ ਜਾਣਗੇ ਤੁਹਾਨੂੰ ਕਵਰ ਹੋਈ ਜਾਊਗਾ, ਠੀਕ ਆ ਰਾਜੇ। ਫਿਰ ਰਾਜੇ Razia Sultana ਜਿਹੜੀ ਉਹਨੇ ਉਪਾਧੀ ਲਈ ਸੀਗੀ ਉਮਦਤ ਉਲ ਨਿਸਵਾ ਦੀ। ਉਮਦਤ ਉਲ ਨਿਸਵਾ ਕੀ ਹੁੰਦਾ ਰਾਜੇ? ਔਰਤਾਂ ਦੀ ਮੁਖੀ। ਇਹਦਾ ਮਤਲਬ ਹੁੰਦਾ ਔਰਤਾਂ ਦੀ ਮੁਖੀ। ਤਾਂ ਇਹਨੇ ਇਹ ਉਪਾਧੀ ਲਈ ਸੀ ਰਾਜੇ। ਫਿਰ ਇਹ ਜਦੋਂ ਇਹ ਰਾਜ ਦਰਬਾਰ ਦੇ ਵਿੱਚ ਆਈ ਸੀ ਤਾਂ ਇਹ ਔਰਤਾਂ ਵਾਂਗੂ ਬੁਰਕਾ ਜਾਂ ਪਰਦਾ ਪਾ ਕੇ ਨਹੀਂ ਆਈ ਸੀ, ਇਹਨੇ ਉਹਦਾ ਤਿਆਗ ਕਰਤਾ ਸੀ ਰਾਜੇ, ਕਿਉਂਕਿ ਮੁਸਲਮਾਨ ਔਰਤਾਂ ਜਿਹੜੀਆਂ ਉਹ ਆਪਣੇ ਚਿਹਰੇ ਨੂੰ ਢੱਕ ਕੇ ਰੱਖਦੀਆਂ ਸੀ ਨਾ, ਤਾਂ ਇਹਨੇ ਉਸ ਪ੍ਰਥਾ ਦਾ ਜਿਹੜਾ ਤਿਆਗ ਕਰਤਾ ਸੀ ਤੇ ਮਰਦਾਂ ਵਾਂਗ ਕੱਪੜੇ ਪਾ ਕੇ ਜਿਹੜਾ ਇਹ ਦਰਬਾਰ ਦੇ ਵਿੱਚ ਆਈ ਸੀ। ਕਿਹੜੇ ਕਿਹੜੇ? ਕੁੱਬਾ ਤੇ ਕੁਲਾ। ਇਹ ਕੁਐਸਚਨ ਬਣਦਾ ਹੁੰਦਾ ਕਿ Razia Sultana ਕਿਹੜੇ ਕੱਪੜੇ ਪਾ ਕੇ ਆਈ ਸੀਗੀ? ਕੁਬਾ ਤੇ ਕੁਲਾ ਜਿਹੜੇ ਨਾਂ ਦੇ ਕੱਪੜੇ ਪਾ ਕੇ ਆਈ ਸੀ। ਕੁਬਾ ਤੋਂ ਭਾਵ ਕੁੜਤਾ ਜਾਂ ਕੋਟ ਹੁੰਦਾ ਰਾਜੇ, ਦੋਵਾਂ ਵਰਡਸ ਦੇ ਵਿੱਚੋਂ ਕੁਝ ਵੀ ਲਿਖਿਆ ਆ ਸਕਦਾ। ਕੁਲਾ ਦਾ ਮਤਲਬ ਪਗੜੀ ਜਾਂ ਟੋਪੀ ਹੁੰਦਾ ਹੈਗਾ। ਫਿਰ ਰਾਜੇ ਰਜ਼ੀਆ ਦੇ ਜਿਹੜੇ ਪ੍ਰਮੁੱਖ ਅਧਿਕਾਰੀ ਆ, ਕਬੀਰ ਖਾਂ ਇਆਜ ਸੀ, ਜਿਹਨੂੰ ਇਹਨੇ ਲਾਹੌਰ ਦਾ ਇਕਤਦਾਰ ਨਿਯੁਕਤ ਕੀਤਾ ਸੀ। ਇਕਤਾ ਪ੍ਰਥਾ ਜਿਹੜੀ ਉਹ ਇਲਤੁਤਮਿਸ਼ ਨੇ ਸ਼ੁਰੂ ਕੀਤੀ ਸੀ ਨਾ, ਤਾਂ ਜਿਹੜਾ ਇਹਨੇ ਲਾਹੌਰ ਦਾ ਇਕਤਦਾਰ ਨਿਯੁਕਤ ਕੀਤਾ ਸੀ ਕਬੀਰ ਖਾਂ ਇਆਜ ਨੂੰ। ਅਲਤੂਨੀਆ ਰਾਜੇ ਇਹ ਬਠਿੰਡਾ ਦਾ ਇਕਤਦਾਰ ਸੀਗਾ। ਜਕੂਤ ਰਾਜੇ ਇਹ ਅਮੀਰ ਅਖੂਰ ਦਾ ਪ੍ਰਧਾਨ ਸੀਗਾ। ਇਹ ਜਿਹੜਾ ਹੈਗਾ Razia Sultana ਨੇ ਸ਼ੁਰੂ ਕੀਤਾ ਸੀਗਾ ਘੋੜਿਆਂ ਦਾ, ਅਖੂਰ ਮਤਲਬ ਘੋੜਿਆਂ ਦਾ, ਜਿਹੜਾ ਘੋੜਿਆਂ ਵਾਲਾ ਦਰਬਾਰ ਹੁੰਦਾ ਨਾ, ਵਿਭਾਗ ਹੁੰਦਾ, ਉਹਨਾਂ ਦਾ ਪ੍ਰਧਾਨ ਸੀਗਾ ਜਕੂਤ। ਇਹ ਰਾਜੇ ਉਹੀ ਜਕੂਤ ਆ ਜਿਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ Razia Sultana ਦੇ। ਫਿਰ ਇਤਗਨ ਆਉਂਦੀ ਹੈ ਰਾਜੇ, ਇਤਗਨ ਜਿਹੜਾ ਕਿ ਵਿਦਾਯੂ ਦਾ ਇਕਦਾਰ ਸੀਗਾ। ਇਸੇ ਨੂੰ ਹੀ Behram sah ਜੋ ਕਿ Razia Sultana ਦਾ ਭਰਾ, ਜਦੋਂ Razia Sultana ਨੂੰ ਕੈਦੀ ਬਣਾ ਦਿੰਦਾ ਇਹ ਇਹਦੇ ਕੋਲੇ, ਅਲਤੂਨੀਆ ਦੇ ਕੋਲੇ ਕੈਦੀ ਬਣਾ ਕੇ ਬਠਿੰਡੇ ਕੈਦ ਕਰਵਾ ਦਿੰਦਾ ਕਿਲ੍ਹੇ ਦੇ ਵਿੱਚ। ਤਾਂ Behram sah ਜਿਹੜਾ ਹੈਗਾ ਉਹਨੇ ਸ਼ਾਸਕ ਬਣਦਾ ਤੇ ਉਹਨੇ ਇਹ ਨਾਇਕ ਮਾਮਲੇ ਲਿਕਾਤ ਨਾਂ ਦਾ ਪਦ ਸ਼ੁਰੂ ਕੀਤਾ ਸੀਗਾ, ਜਿਹਦਾ ਜਿਹੜਾ ਹੈਗਾ ਇਹ ਪ੍ਰਧਾਨ ਇਹਨੂੰ ਇਤਗਨ ਨੂੰ ਬਣਾਇਆ ਸੀ। ਨਾਇਕ ਮਾਮਲਕਾਤ ਕੀ ਹੁੰਦਾ ਰਾਜੇ? ਜਿਹੜਾ ਰਾਜੇ ਦੇ ਸਭ ਤੋਂ ਕਰੀਬੀ ਹੁੰਦਾ ਗਾ, ਰਾਜੇ ਦੇ ਸਭ ਤੋਂ ਕਰੀਬੀ ਹੁੰਦਾ, ਰਾਜੇ ਦੇ ਹਰੇਕ ਕੰਮ ਦੇ ਵਿੱਚ ਜਿਹੜੀ ਕਿ ਉਹਨੂੰ ਸਲਾਹ ਮਸ਼ਵਰਾ ਦਿੰਦਾ, ਰਾਜੇ ਦਾ ਸਭ ਤੋਂ ਕਰੀਬੀ ਹੁੰਦਾ। ਅਸਲ ਦੇ ਵਿੱਚ ਕੀ ਹੁੰਦਾ ਕਿ ਰਾਜਾ, ਜਿਵੇਂ ਮੰਨ ਲਓ ਹੁਣ ਆਪਣੇ ਹੁੰਦਾ ਨਾ ਕਿ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਵੀ, ਵੈਸੇ ਤਾਂ ਜਿਹੜਾ ਹੈਗਾ ਰਾਸ਼ਟਰਪਤੀ ਕੋਲੇ ਪਾਵਰਸ ਹੁੰਦੀਆਂ, ਬਟ ਉਹਦੇ ਨਾਂ 'ਤੇ ਜਿਹੜੀਆਂ ਵਰਤੋਂ ਉਹ ਪ੍ਰਧਾਨ ਮੰਤਰੀ ਹੀ ਕਰਦਾ, ਤਾਂ ਉਸੇ ਤਰ੍ਹਾਂ ਹੀ ਹੁੰਦਾ ਰਾਜੇ ਇਹ, ਜਾਣੀ ਕਿ ਜਿਹੜਾ ਹੈਗਾ ਸਾਰੀਆਂ ਪਾਵਰਸ ਆ ਜਿਹੜੀਆਂ ਇਹ ਤਕਰੀਬਨ ਇਹੀ ਵਰਤਦਾ ਸੀਗਾ, ਇੰਨਾ ਨੇੜੇ ਦਾ ਖਾਸ ਵਿਅਕਤੀ ਹੁੰਦਾ ਸੀ। ਫਿਰ ਜਲੂਲ ਦੀਨ ਜਕੂਤ ਰਾਜੇ, ਇਹ ਦਾਸ ਸੀਗਾ ਰਾਜੇ, ਹਬਸ਼ੀ ਗੁਲਾਮ ਸੀਗਾ। ਇਹਨੂੰ ਧਿਆਨ 'ਚ ਰੱਖਣਾ ਵੀ ਕਿਹੜਾ ਗੁਲਾਮ ਸੀ, ਹਬਸ਼ੀ ਗੁਲਾਮ ਸੀਗਾ। ਤਾਂ ਇਹ ਇਹਦੇ ਨਾਲ ਰਜੀਆ ਦੇ ਪ੍ਰੇਮ ਸੰਬੰਧ ਸੀਗੇ, ਛੋਟੀ ਜਾਤ ਦਾ ਮੁਸਲਮਾਨ ਸੀ ਰਾਜੇ। ਇਹਦੇ ਨਾਲ ਮਿਲ ਕੇ ਹੀ ਰਜੀਆ ਜਿਹੜੀ ਰਜੀਆ ਸੀਗੀ ਉਹਨੇ ਗੈਲ ਚਾਲੀਸਾ ਗੁੱਟ ਬਣਵਾਇਆ ਸੀ ਰਾਜੇ, ਯਾਨੀ ਕਿ ਜਿਹੜੇ ਇੱਕ ਚਹਿਲਗਾਨੀ ਵਾਲਾ ਗੁੱਟ ਸੀ ਨਾ, ਉਹਨਾਂ ਦੇ ਖਿਲਾਫ ਇੱਕ ਜਿਹੜਾ ਹੈਗਾ ਗੈਰ ਚਾਲੀਸਾ ਗੁੱਟ ਬਣਾਇਆ ਸੀ ਤੇ ਅਮੀਰ ਅਖੂਰ ਵਿਭਾਗ ਬਣਾਇਆ ਸੀ, ਤੇ ਜਿਹਦਾ ਪ੍ਰਧਾਨ ਇਸੇ ਜਕੂਤ ਨੂੰ ਬਣਾਇਆ ਸੀ। ਅਮੀਰ ਅਖੂਰ ਮੈਂ ਤੁਹਾਨੂੰ ਦੱਸਤਾ ਕਿ ਘੋੜਿਆਂ ਦੇ ਵਿਭਾਗ ਨਾਲ ਸੰਬੰਧਿਤ ਹੁੰਦਾ। ਫਿਰ ਮਲਿਕ ਅਲਤੂਨੀਆ ਰਾਜੇ, ਇਹ ਬਠਿੰਡੇ ਦਾ ਸੂਬੇਦਾਰ ਸੀਗਾ, ਮਲਿਕ ਅਲਤੂਨੀਆ ਸੀ ਰਾਜੇ। ਇਹਨੂੰ ਰਜੀਆ ਦੇ ਭਰਾ Behram sah ਤੇ ਹੋਰ ਦਰਬਾਰੀਆਂ ਨੇ ਜਿਹੜਾ ਰਜੀਆ ਨੂੰ ਗੱਦੀ ਤੋਂ ਉਤਾਰਨ ਦਾ ਸੱਦਾ ਦਿੱਤਾ ਸੀ, ਇਹਨੂੰ ਸੱਦਾ ਦਿੱਤਾ ਸੀਗਾ ਵੀ Razia Sultana ਨੂੰ ਕੈਦ ਕਰਨ ਵਾਸਤੇ। ਤਾਂ ਇਹਨੇ ਜਦੋਂ ਦਿੱਲੀ ਤੇ ਹਮਲਾ ਕੀਤਾ ਤਾਂ Razia Sultana ਨੂੰ ਕੈਦੀ ਬਣਾ ਲਿਆ ਸੀਗਾ ਤੇ ਜਕੂਤ ਨੂੰ ਮਾਰਤਾ ਸੀ, ਜਿਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ, ਉਹਨੂੰ ਮਾਰ ਦਿੱਤਾ ਸੀਗਾ। ਤਾਂ ਬਠਿੰਡੇ ਨੂੰ ਉਸ ਸਮੇਂ ਰਾਜੇ ਤਾਬਰੇ ਹਿੰਦ ਕਿਹਾ ਜਾਂਦਾ ਸੀ। ਇਸ ਨਾਮ ਨੂੰ ਤੁਸੀਂ ਧਿਆਨ 'ਚ ਰੱਖਣਾ ਕਿਉਂਕਿ ਪੁੱਛ ਸਕਦੇ ਹੁੰਦੇ ਆ ਕਿ ਬਠਿੰਡਾ ਨੂੰ ਉਸ ਸਮੇਂ ਕੀ ਕਿਹਾ ਜਾਂਦਾ ਸੀਗਾ, ਤਾਂ ਤਾਬਰੇ ਹਿੰਦ ਕਿਹਾ ਜਾਂਦਾ ਸੀ। ਕਿਲ੍ਹਾ ਮੁਬਾਰਕ ਆ ਰਾਜੇ, ਜਿਹੜੇ ਕਿਲ੍ਹੇ ਦੇ ਵਿੱਚ ਇਹਨੂੰ ਕੈਦ ਬਣਾ ਕਰਕੇ ਰੱਖਿਆ ਗਿਆ ਸੀ Razia Sultana ਨੂੰ, ਉਸ ਕਿਲ੍ਹੇ ਨੂੰ ਕੀ ਕਹਿੰਦੇ ਆ? ਕਿਲ੍ਹਾ ਮੁਬਾਰਕ। ਰਜੀਆ ਨੂੰ ਕੈਦੀ ਬਣਾਇਆ ਗਿਆ ਸੀ ਇਸ ਕਿਲ੍ਹੇ ਦੇ ਵਿੱਚ। ਫਿਰ ਰਾਜੇ ਜਦੋਂ ਇਹਨੂੰ ਰਜੀਆ ਨੂੰ ਕੈਦੀ ਬਣਾ ਕੇ ਜਿਹੜਾ ਹੈਗਾ ਇਹ ਮਲਿਕ ਅਲਤੂਨੀਆ ਕਿਲ੍ਹਾ ਮੁਬਾਰਕ ਤਾਬਰੇ ਹਿੰਦ ਦੇ ਵਿੱਚ ਜੋ ਬਠਿੰਡਾ ਦੇ ਵਿੱਚ ਪੈਂਦਾ ਹੈਗਾ ਉਹਨੂੰ ਉੱਥੇ ਲੈ ਗਿਆ ਸੀ, ਤਾਂ Behram sah ਜਿਹੜਾ ਹੈਗਾ ਉਹ ਗੱਦੀ ਸੰਭਾਲ ਲੈਂਦਾ ਉਸ ਸਮੇਂ ਦੇ ਵਿੱਚ ਜਦੋਂ ਰਜੀਆ ਕੈਦੀ ਹੁੰਦੀ ਆ। ਤਾਂ ਇਹ ਗੱਦੀ ਤੇ ਬੈਠਦਾ ਰਾਜੇ, ਤੁਰਕੀ ਸਰਦਾਰ ਇਹ ਜਿਹੜੇ ਇਹਨੂੰ ਗੱਦੀ ਤੇ ਬਿਠਾਉਂਦੇ ਆ। ਫਿਰ ਇਹੀ ਤੁਰਕੀ ਸਰਦਾਰ, ਤੁਰਕੀ ਰਾਜੇ ਮੈਂ ਤੁਹਾਨੂੰ ਦੱਸਿਆ ਸੀ ਨਾ ਜਿਹੜੇ ਚਹਿਲਗਾਨੀ ਦੇ ਮੈਂਬਰ ਆ ਉਹਨਾਂ ਨੂੰ ਤੁਰਕੀ ਸਰਦਾਰ ਕਹਿੰਦੇ ਆ, ਤਾਂ ਇਹੀ ਰਾਜੇ ਜਿਹੜੇ ਇਹਦਾ ਕਤਲ ਵੀ ਕਰਵਾਉਣਗੇ, ਇਹੀ ਮੈਂਬਰ ਇਹਦਾ ਕਤਲ ਵੀ ਕਰਾਉਣਗੇ। ਹੁਣ ਤੁਸੀਂ ਦੇਖ ਲਿਆ ਨਾ ਵੀ ਰਜੀਆ ਦੀ ਵੀ ਕੋਈ ਮਰਜ਼ੀ ਨਹੀਂ ਸੀ, ਜੋ ਕੁਛ ਉਹ ਕਹੀ ਜਾਂਦੇ ਸੀ ਉਹ ਹੋਈ ਜਾਂਦਾ ਸੀ। Behram sah ਬੈਠਦਾ ਤਾਂ ਜਿਹੜੇ ਚਹਿਲਗਾਨੀ ਦੇ ਮੈਂਬਰ ਹੁੰਦੇ ਆ ਉਹੀ ਉਹਨੂੰ ਉਹਦੇ ਤੇ ਬਿਠਾ ਦਿੰਦੇ ਆ। ਇਹਦਾ ਸਮਾਂ ਬਾਰਾਂ ਸੌ ਚਾਲੀ ਤੋਂ ਬਿਆਲੀ ਤੱਕ ਆ। ਇਹਨੇ ਨਵਾਂ ਪਦ ਸ਼ੁਰੂ ਕੀਤਾ ਰਾਜੇ ਨਾਇਕ ਮਾਮਲਕਾਤ, ਇਹ ਮੈਂ ਤੁਹਾਨੂੰ ਦੱਸਤਾ ਦਿੱਲੀ ਦੇ ਵਿੱਚ ਜਿਹੜਾ ਪਹਿਲੀ ਵਾਰ ਇਹਨੂੰ ਇਤਗਨ ਨੂੰ ਬਣਾਇਆ ਸੀਗਾ। ਫਿਰ ਮੰਗੋਲਾਂ ਦਾ ਹਮਲਾ ਇਹਦੇ Behram sah ਦੇ ਸਮੇਂ ਹੁੰਦਾ ਰਾਜੇ। ਭਾਰਤ ਦੇ ਵਿੱਚ ਪਹਿਲੀ ਵਾਰ ਹਮਲਾ ਹੁੰਦਾ ਬਾਰਾਂ ਸੌ ਇਕਿਆਲੀ ਈਸਵੀ ਦੇ ਵਿੱਚ ਮੰਗੋਲਾਂ ਦਾ, ਜਦੋਂ ਦਿੱਲੀ ਦਾ ਸ਼ਾਸਕ Behram sah ਸੀ ਤੇ ਮੰਗੋਲਾਂ ਦਾ ਤਾਇਰ ਸੀਗਾ।
ਫਿਰ ਰਜੀਆ ਰਾਜੇ ਜਦੋਂ ਉਹਨੂੰ ਕੈਦੀ ਬਣਾ ਲਿਆ ਤਾਂ ਰਜੀਆ ਉੱਥੇ ਵੀ ਟਿਕ ਕੇ ਨਹੀਂ ਬੈਠਣ ਵਾਲੀ ਸੀਗੀ। ਉਹ ਜਦੋਂ ਉਹਨੂੰ ਰਾਜਗੱਦੀ ਦਾ ਚਸਕਾ ਸੀ ਤਾਂ ਉਹਨੇ ਰਾਜਗੱਦੀ ਨੂੰ ਪ੍ਰਾਪਤ ਕਰਨ ਵਾਸਤੇ ਉੱਥੋਂ ਵੀ ਸਾਜ਼ਿਸ਼ਾਂ ਕਰ ਰਹੀ ਸੀ ਉਹ। ਤਾਂ ਫਿਰ ਉਹਨੇ ਕੂਟਨੀਤੀ ਦਾ ਪ੍ਰਯੋਗ ਕਰਦੇ ਹੋਏ ਰਾਜੇ ਵੀ ਅਲਤੂਨੀਆ ਜਿਹੜਾ ਉਹਦੇ ਨਾਲ ਵਿਆਹ ਸੰਬੰਧ ਕਾਇਮ ਕਰ ਲਏ ਤੇ ਦਿੱਲੀ ਦੀ ਗੱਦੀ ਫੇਰ ਤੋਂ ਪ੍ਰਾਪਤ ਕਰਨ ਦਾ ਯਤਨ ਕਰਦੀ ਆ। ਯਤਨ ਕਰਨ ਦੇ ਉਦੇਸ਼ ਨਾਲ ਰਾਜੇ ਜਦੋਂ ਉਹ ਦਿੱਲੀ ਆਉਂਦੀ ਆ ਤਾਂ Behram sah ਨੂੰ ਪਤਾ ਲੱਗ ਜਾਂਦਾ ਤੇ Behram sah ਜਿਹੜਾ ਉਹਨੂੰ ਕੈਥਲ ਦੇ ਇਲਾਕੇ ਦੇ ਵਿੱਚ ਜਿਹੜੀ ਉਹਦੀ ਹੱਤਿਆ ਕਰ ਦਿੰਦਾ। ਜਦੋਂ Behram sah ਨੂੰ ਪਤਾ ਲੱਗ ਜਾਂਦਾ ਨਾ ਹਮਲਾ ਕਰਨ ਵਾਸਤੇ Razia Sultana ਦਿੱਲੀ ਆਉਂਦੀ ਹੈ ਤਾਂ Behram sah ਉਹਦੀ ਹੱਤਿਆ ਕਰ ਦਿੰਦਾ ਕੈਥਲ ਦੇ ਇਲਾਕੇ ਦੇ ਵਿੱਚ ਬਾਰਾਂ ਸੌ ਚਾਲੀ ਈਸਵੀ ਦੇ ਵਿੱਚ, ਠੀਕ ਆ। ਤਾਂ Razia Sultana ਵਾਲਾ ਚੈਪਟਰ ਜਿਹੜਾ ਉਹ ਕਲੋਜ਼ ਹੋ ਜਾਂਦਾ। ਹੁਣ ਜਿਹੜਾ Behram sah ਵਾ ਉਹ ਗੱਦੀ ਤੇ ਬੈਠਦਾ। ਫਿਰ Razia Sultana ਜਿਹੜਾ ਉਹਨੇ ਬੁਲਬੁਲੇ ਖਾਨ ਜਿਹੜਾ ਦਿੱਲੀ ਦੇ ਵਿੱਚ ਉਹਦਾ ਮਕਬਰਾ ਹੈਗਾ, ਤਾਂ ਇਹ ਪੁੱਛ ਲੈਂਦੇ ਆ ਕਿ Razia Sultana ਦਾ ਮਕਬਰਾ ਕਿੱਥੇ ਆ? ਉਹ ਬੁਲਬੁਲੇ ਖਾਨ ਆ ਮਕਬਰੇ ਦਾ ਨਾਮ ਆ ਰਾਜੇ, ਇਹ ਨਾਮ ਆ ਮਕਰੇ ਮਕਬਰੇ ਦਾ ਤੇ ਹੈ ਇਹ ਦਿੱਲੀ ਦੇ ਵਿੱਚ, ਠੀਕ ਹੈ ਰਾਜੇ। ਫਿਰ Behram sah ਦਾ ਰਾਜੇ ਜਦੋਂ ਬਾਰਾਂ ਸੌ ਚਾਲੀ ਤੱਕ ਜਦੋਂ Razia Sultana ਖਤਮ ਹੋ ਜਾਂਦੀ ਤਾਂ ਉਦੋਂ ਦੋ ਸਾਲ ਬਾਅਦ ਹੀ ਜਿਹੜੇ ਉਹੀ ਚਾਲੀਸਾ ਦੇ ਸਰਦਾਰ ਹੁੰਦੇ ਜਿਹੜੇ ਤੁਰਕ ਚਹਿਲਗਾਨੀ ਹੁੰਦੀ ਆ, ਉਹ ਬਾਰਾਂ ਸੌ ਬਿਆਲੀ ਈਸਵੀ ਦੇ ਵਿੱਚ ਜਿਹੜਾ ਇਹ Behram sah ਇਹਦਾ ਕਤਲ ਕਰ ਦਿੰਦੇ ਆ। ਫਿਰ ਉਹਦੇ ਤੋਂ ਬਾਅਦ ਅਲਾਉਦੀਨ ਮਹਿਸੂਦ ਸ਼ਾਹ ਬੈਠਦਾ ਰਾਜੇ, ਬਾਰਾਂ ਸੌ ਬਿਆਲੀ ਤੋਂ ਛਿਆਲੀ ਤੱਕ ਹੁੰਦਾ। ਇਹਦੇ ਨਾਲ ਸੰਬੰਧਿਤ ਕੋਈ ਜ਼ਿਆਦਾ ਨਹੀਂ ਆਉਂਦੇ ਕੁਐਸਚਨ, ਇਕੱਲਾ ਇਹ ਧਿਆਨ 'ਚ ਰੱਖ ਲਓ, ਤਰਤੀਬ ਧਿਆਨ 'ਚ ਰੱਖ ਲਿਓ ਵੀ ਸਭ ਤੋਂ ਪਹਿਲਾਂ ਕੁਤਬਦੀਨ ਐਬਕ, ਫਿਰ ਆਰਾਮ ਸ਼ਾਹ, ਇਲਤੁਤਮਿਸ਼, ਰੁਕਨੁদ্দিਨ, Razia Sultana, Behram sah, ਫਿਰ ਉਸ ਤੋਂ ਬਾਅਦ ਅਲਾਉਦੀਨ ਮਸੂਦ ਸ਼ਾਹ, ਫਿਰ ਨਾਸਿਰੁদ্দিਨ ਮਹਿਮੂਦ ਆਉਂਦਾ ਰਾਜੇ। ਇਸੇ ਨਾਸਿਰੁদ্দিਨ ਮਹਿਮੂਦ ਨੂੰ ਜਿਹੜਾ ਹੈਗਾ ਬਲਬਨ ਆ ਜਿਹੜਾ ਉਹ ਆਪਣੀ ਕੁੜੀ ਦਾ ਇਹਦੇ ਨਾਲ ਵਿਆਹ ਕਰਦਾ ਹੁੰਦਾ, ਠੀਕ ਹੈ ਨਾ। ਤਾਂ ਨਾਸਿਰੁদ্দিਨ ਮਹਿਮੂਦ ਰਾਜੇ ਇਹ ਟੋਪੀ ਬਣਾਉਂਦਾ ਹੁੰਦਾ, ਤਾਂ ਪੁੱਛ ਸਕਦੇ ਆ ਕਿ Delhi Sultanate ਦਾ ਕਿਹੜਾ ਸ਼ਾਸਕ ਹੈ ਜੋ ਟੋਪੀਆਂ ਬਣਾਉਂਦਾ ਸੀ? ਤਾਂ ਨਾਸਿਰੁদ্দিਨ ਮਹਿਮੂਦ ਸੀ ਰਾਜੇ, ਬਾਰਾਂ ਸੌ ਛਿਆਲੀ ਤੋਂ ਬਾਰਾਂ ਸੌ ਛਿਆਹਠ ਤੱਕ। ਇੱਥੋਂ ਤੱਕ ਚਹਿਲਗਾਨੀ ਦੇ ਜਿਹੜੇ ਸਰਦਾਰ ਆ ਰਾਜੇ ਉਹੀ ਅਸਲ ਵਿੱਚ ਜਿਹੜੀ ਸਾਰੀ ਵਾਂਗਡੋਰ ਆ ਉਹਨਾਂ ਦੇ ਹੱਥਾਂ ਵਿੱਚ ਸੀ। ਚਹਿਲਗਾਨੀ ਦੇ ਜਿਹੜੇ ਸਰਦਾਰ ਸੀਗੇ, ਤੁਰਕ ਸਰਦਾਰ ਸੀਗੇ, ਸਾਰੀ ਵਾਂਗਡੋਰ ਬਾਰਾਂ ਸੌ ਛੱਤੀ ਤੋਂ ਲੈ ਕੇ ਜਿਹੜੀ ਬਾਰਾਂ ਸੌ ਛਿਆਹਠ ਤੱਕ ਇਹਨਾਂ ਦੇ ਹੱਥਾਂ ਵਿੱਚ ਸੀ। ਇਲਤੁਤਮਿਸ਼ ਤੋਂ ਬਾਅਦ ਜੋ ਇਹ ਚਾਹੁੰਦੇ ਸੀ ਉਹ ਕਰਵਾਈ ਜਾਂਦੇ ਸੀ, ਠੀਕ ਆ। ਤਾਂ ਇਹ ਰਾਜੇ ਜਿਹੜਾ ਨਾਸਿਰੁদ্দিਨ ਮਹਿਮੂਦ ਹੈ, ਕੁਰਾਨ ਦੀਆਂ ਸਤਰਾਂ ਲਿਖ ਕੇ ਰੋਜੀ ਕਮਾਉਂਦਾ ਹੈਗਾ। ਇਹਨੇ ਰਾਜ ਦਾ ਜਿਹੜਾ ਕੋਈ ਵੀ ਪੈਸਾ ਸੀ ਆਪਣੇ ਵਿਅਕਤੀਗਤ ਜੀਵਨ ਦੇ ਵਿੱਚ ਖਰਚ ਨਹੀਂ ਕੀਤਾ ਸੀ। ਜੇ ਪੁੱਛ ਲੈਣ ਕਿ Delhi Sultanate ਦੇ ਉਸ ਸੁਲਤਾਨ ਦਾ ਨਾਮ ਦੱਸੋ ਜਿਹਨੇ ਰਾਜ ਵਿਭਾਗ ਦਾ ਕੋਈ ਵੀ ਪੈਸਾ ਆਪਣੇ ਨੇ ਵਿਅਕਤੀਗਤ ਜੀਵਨ ਵਿੱਚ ਖਰਚ ਨਹੀਂ ਕੀਤਾ, ਤਾਂ ਨਾਸਿਰੁদ্দিਨ ਮਹਿਮੂਦ ਸੀ। ਇਸੇ ਕਾਰਨ ਇਹਨੂੰ ਜਿਹੜਾ ਮਹਿਨਾਜ਼ ਆ ਉਹਨੇ ਆਪਣੀ ਪੁਸਤਕ ਤਬਾਕਤ ਨਾਸਰੀ ਦੇ ਵਿੱਚ ਆਦਰੇ ਸੁਲਤਾਨ ਕਿਹਾ ਸੀ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮਹਿਨਾਜ਼ ਆ ਜਿਹੜਾ ਉਹ ਦਰਬਾਰੀ ਕਵੀ ਤਾਂ ਇਲਤੁਤਮਿਸ਼ ਦਾ ਸੀਗਾ, ਬਟ ਇਹਨੇ ਜਿਹੜੀ ਆਪਣੀ ਬੁੱਕ ਲਿਖੀ ਸੀਗੀ ਤਬਾਕਤ ਨਾਸਰੀ, ਉਹਦੇ ਵਿੱਚ ਆਦਰੇ ਸੁਲਤਾਨ ਨਾਸਰੁੱਦੀਨ ਮਹਿਮੂਦ ਨੂੰ ਕਿਹਾ ਸੀ। ਇਹ ਮੈਂ ਤੁਹਾਨੂੰ ਦੱਸਤਾ ਕਿ ਬਾਰਾਂ ਸੌ ਛੱਤੀ ਤੱਕ ਜਿਹੜੀ ਹੈਗੀ ਆ, ਛੱਤੀ ਤੋਂ ਛਿਆਹਠ ਤੱਕ ਅਸਲ ਸ਼ਕਤੀ ਉਹ ਤੁਰਕ ਸਰਦਾਰਾਂ ਦੇ ਕੋਲ ਸੀ। ਨਾਸਿਰੁੱਦੀਨ ਦਾ ਕਤਲ ਰਾਜੇ ਬਲਬਨ ਕਰਾਉਂਦਾ ਹੈਗਾ। ਇਸੇ ਨਾਸਿਰੁੱਦੀਨ ਮਹਿਮੂਦ ਦਾ ਜਿਹੜਾ ਕਤਲ ਆ, ਪਹਿਲਾਂ ਤਾਂ ਆਪਣੀ ਬੇਟੀ ਦਾ ਵਿਆਹ ਕਰ ਦਿੰਦਾ, ਬਟ ਬਾਅਦ ਚ ਰਾਜ ਰਾਜਗੱਦੀ ਜਿਹੜੀ ਉਹ ਪ੍ਰਾਪਤ ਕਰਨ ਦੇ ਵਾਸਤੇ ਜਿਹੜਾ ਹੈਗਾ ਉਹਨੂੰ ਕਤਲ ਕਰ ਦਿੰਦਾ ਹੈਗਾ।
ਤਾਂ Delhi Sultanate ਦੇ ਵਿੱਚ ਰਾਜੇ ਦੋ ਸੁਲਤਾਨ ਹੋਏ ਆ ਜਿਨ੍ਹਾਂ ਨੂੰ ਜਿਹੜਾ ਹੈਗਾ ਆਦਰੇ ਸੁਲਤਾਨ ਕਿਹਾ ਗਿਆ ਹੈਗਾ। ਇਹ ਨਾਸਰੁੱਦੀਨ ਮਹਿਮੂਦ ਆ ਜਿਹਨੂੰ ਮਹਿਨਾਜ਼ ਨੇ ਕਿਹਾ ਸੀ, ਤੇ ਫਿਰੋਜ਼ ਸ਼ਾਹ ਤੁਗਲਕ ਆ ਜਿਹਨੂੰ ਜ਼ਿਆਉਦੀਨ ਬਰਸੀ ਨੇ ਕਿਹਾ ਸੀਗਾ, ਬਰਮੀ ਨੇ ਕਿਹਾ ਸੀ ਰਾਜੇ ਆਪਣੀ ਪੁਸਤਕ ਤਾਰੀਖ ਫਿਰੋਜ਼ ਸ਼ਾਹੀ ਦੇ ਵਿੱਚ Delhi Sultanate ਦਾ ਸੱਚਾ ਮੁਸਲਮਾਨ ਕਿਹਾ ਸੀ। ਠੀਕ ਆ, ਤਾਂ ਇਹ ਰਾਜੇ ਆਪਾਂ ਅੱਜ ਇਹ ਛੋਟੇ ਛੋਟੇ ਟੌਪਿਕ ਸਾਰੇ ਕਵਰ ਕਰ ਲਏ ਆ। ਕੱਲ੍ਹ ਨੂੰ ਆਪਾਂ ਜਿਹੜਾ ਇਹਦਾ ਪੂਰਾ ਬਲਬਨ ਵਾਲਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰਾਂਗੇ, ਕਿਉਂਕਿ ਇਹ ਕਾਫੀ ਲੈਂਥੀ ਬਣ ਜਾਊਗਾ, ਇਹ 'ਚ ਸਮਝਣ ਵਾਲਾ ਵੀ ਕਾਫੀ ਆ। ਤਾਂ ਇੱਥੋਂ ਤੱਕ ਤਾਂ ਆਪਾਂ ਨੂੰ ਮੇਨ ਜਿਹੜੇ ਜਿੱਥੋਂ ਜਿੱਥੋਂ ਕੁਐਸਚਨ ਬਣਦੇ ਸੀ ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਉਮੀਦ ਕਰੂੰਗੀ ਰਾਜੇ ਤੁਹਾਨੂੰ ਸਾਰੇ ਜਿਹੜੇ ਫੈਕਟ ਆ ਉਹ ਸਮਝ ਆਏ ਹੋਣਗੇ। ਜੇ ਕਲਾਸ ਵਧੀਆ ਲੱਗੀ ਬਈ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਤੁਹਾਨੂੰ ਮੇਰੇ ਕਲਾਸਿਸ ਕਿਵੇਂ ਲੱਗਦੇ ਰਾਜੇ, ਆਪਣੀ ਇੱਕ ਫੀਡਬੈਕ ਜ਼ਰੂਰ ਛੱਡਿਆ ਕਰੋ। ਹਰੇਕ ਸਟੂਡੈਂਟ ਜੋ ਵੀ ਵਾਚ ਕਰਦਾ, ਚਾਹੇ ਉਹ ਥੋੜ੍ਹੀ ਕਲਾਸ ਵਾਚ ਕਰਦਾ ਵੀ ਬਾਅਦ ਵਿੱਚ ਪੂਰੀ ਕਰਨੀ ਹੋਵੇ, ਬਟ ਉਹ ਉਹਨੂੰ ਜਿਹੋ ਜਿਹਾ ਵੀ ਲੱਗਦਾ ਉਹ ਇੱਕ ਵਾਰੀ ਮੈਨੂੰ ਦੱਸਿਆ ਜ਼ਰੂਰ ਕਰੋ। ਵਧੀਆ ਲੱਗਦਾ ਚਾਹੇ ਤਾਂ ਵੀ, ਜੇ ਨਹੀਂ ਵਧੀਆ ਲੱਗਦਾ ਤਾਂ ਤਾਂ ਵੀ ਮੈਨੂੰ ਇੱਕ ਫੀਡਬੈਕ ਜ਼ਰੂਰ ਦਿਆ ਕਰੋ। ਤਾਂ ਮਿਲਦੇ ਰਾਜੇ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.